ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਪ੍ਰੈਲ ਮਹੀਨੇ ਦੀ 6 ਤਰੀਕ ਹੈ, ਦਿਨ ਐਤਵਾਰ, ਸੰਨ 2025, ਤੇ ਮੈਂ ਕੁਦਰਤੀ ਇੱਥੇ ਬਾਬਾ ਰੁੱਖੜ ਦਾਸ ਜੀ ਦੀ ਜਗ੍ਹਾ ਤੇ ਆਇਆ ਸੀ। ਦੇਖਿਆ ਤੇ ਬਹੁਤ ਹੀ ਇੱਥੇ ਚਹਿਲ ਪਹਿਲ ਹੈ ਉਹਨਾਂ ਦੇ ਸੇਵਾਦਾਰਾਂ ਦੀ ਜਾਂ ਮੰਨਣ ਵਾਲਿਆਂ ਦੀ। ਜਿਵੇਂ ਕਿ ਆਪ ਜੀ ਸਾਰਿਆਂ ਨੂੰ ਮੈਂ ਦੱਸਦਾ ਜਾਵਾਂ ਕਿ ਇੱਥੇ ਜਿਹੜਾ ਪ੍ਰਸ਼ਾਦ ਹੈ, ਉਹ ਸ਼ਰਾਬ ਚੜ੍ਹਦੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਜਿੱਥੋਂ ਤੱਕ ਮੈਨੂੰ ਪਤਾ ਹੈ, ਅੱਜ ਦੀ ਤਰੀਕ ਦੇ ਵਿੱਚ ਵੀ ਤਕਰੀਬਨ 200 ਥਾਵਾਂ ਤੇ ਜਿਹੜੀ ਸ਼ਰਾਬ ਚੜ੍ਹਦੀ ਆ ਅੱਡ ਅੱਡ ਜਗ੍ਹਾਵਾਂ ਦੇ ਉੱਤੇ। ਇਹ ਲੋਕਾਂ ਦਾ ਆਪਣਾ ਭਰੋਸਾ ਹੈ। ਮੈਂ ਹਰ ਇੱਕ ਦਾ ਸਤਿਕਾਰ ਕਰਦਾ। ਇੱਕ ਜ਼ਰੂਰੀ ਨਹੀਂ ਕਿ ਮੈਂ ਵਲੌਗ ਬਣਾ ਰਿਹਾ, ਮੈਂ ਵੀ ਇਸ ਚੀਜ਼ ਨੂੰ ਮੰਨਦਾ। ਮੰਨਣਾ ਹੋਰ ਆ, ਸਤਿਕਾਰ ਕਰਨਾ ਹੋਰ ਆ। ਮੈਂ ਹਰ ਜਗ੍ਹਾ ਦੇ ਜਿਹੜਾ ਸਤਿਕਾਰ ਕਰਦਾ। ਤੇ ਅੱਜ ਇੱਕ ਹੋਰ ਵੀ ਵੱਖਰੀ ਦੇਖੀ ਹੈ ਕਿ ਸਕੂਲ ਦੇ ਬੱਚੇ, ਕਿਉਂਕਿ ਐਤਵਾਰ ਆ, ਦਿਨ ਐਤਵਾਰ ਅੱਜ, ਤੇ ਉਹ ਸਰੋਵਰ ਦੀ ਸਫਾਈ ਕਰਨ ਲਈ ਆਏ ਹੋਏ ਆ। ਉਹ ਬਾਅਦ 'ਚ ਤੁਹਾਨੂੰ ਮੈਂ ਦਿਖਾਉਣਾ। ਇਸ ਵੀਡੀਓ ਨੂੰ ਆਪ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਕਰਨਾ। ਉਹ ਬੱਚਿਆਂ ਦੇ ਨੇ ਮੈਂ ਦਿਖਾਉਣਾ ਹੈ। ਵੈਸੇ ਨਾਲ ਉਹਨਾਂ ਦੇ ਸੋਨਾ ਸੇਖਾ ਜੀ ਨੇ, ਜਿਹੜੇ ਕਿ ਉਹਨਾਂ ਨੂੰ ਸੁਬਾਹ ਸ਼ਾਮ ਕਸਰਤ ਵੀ ਕਰਾਉਂਦੇ ਨੇ ਸਕੂਲ ਦੀ ਗਰਾਊਂਡ ਦੇ ਵਿੱਚ। ਅੱਜ ਐਤਵਾਰ ਕਰਕੇ ਉਹ ਬੱਚੇ ਸਰੋਵਰ ਦੀ ਸਫਾਈ ਵਾਸਤੇ ਆਏ, ਕਿਉਂਕਿ ਹੁਣ ਸਮਰ ਆ ਗਈ ਹੈ ਤੇ ਉਸ ਤੋਂ ਬਾਅਦ ਸਰੋਵਰ ਉੱਥੇ ਭਰਿਆ ਜਾਊਗਾ ਤੇ ਆਉਣ ਵਾਲੇ ਜਿਹੜੇ ਸ਼ਰਧਾਲੂ ਆ, ਉਹ ਇਸ਼ਨਾਨ ਵੀ ਕਰ ਸਕਦੇ ਆ। ਆਓ ਤੇ ਦਿਖਾਉਂਦੇ ਹਾਂ ਬਾਕੀ। ਮੈਂ ਤੁਹਾਨੂੰ ਸਰੋਵਰ ਤੇ ਲਿਜਾਣ ਤੋਂ ਪਹਿਲਾਂ ਆਹ ਬਾਹਰਲਾ ਦ੍ਰਿਸ਼ ਦਿਖਾਉਣਾ ਹਾਂ, ਜਿੱਥੇ ਕਿ ਬਾਬਾ ਰੁੱਖੜ ਦਾਸ ਦੇ ਸ਼ਰਧਾਲੂ ਅੱਡੋ ਅੱਡੀ ਆਪਣਾ ਜੋ ਉਹ ਲੈ ਕੇ ਆਏ ਨੇ ਤੇ ਅਗਾਂਹ ਵੰਡ ਰਹੇ ਨੇ ਜਾਂ ਆਪ ਉਹਦਾ ਸੇਵਨ ਕਰ ਰਹੇ ਨੇ। ਜਿਵੇਂ ਕਿ ਤੁਸੀਂ ਆਹ ਸਾਰੇ ਦੇਖ ਰਹੇ ਹੋ ਮੋਟਰਸਾਈਕਲ ਤੇ ਆਹ ਜਿੰਨੇ ਵੀ ਸ਼ਰਧਾਲੂ ਨੇ, ਇਹ ਬੈਠੇ ਨੇ ਔਰ ਚੁੱਪਚਾਪ ਆਪਣੇ ਆਪਣਾ ਗੱਲਾਂ ਬਾਤਾਂ ਕਰ ਰਹੇ ਨੇ। ਕਿਤੇ ਵੀ ਮੈਂ ਇਹ ਨਹੀਂ ਦੇਖਿਆ ਕਿ ਕੋਈ ਮਾਹੌਲ ਹੋਵੇ ਲੜਾਈ ਦਾ ਜਾਂ ਪੋਲਿਟਿਕਸ ਦਾ ਜਾਂ ਕੋਈ ਵੀ ਨਹੀਂ। ਉਹ ਆਪਣੀਆਂ ਵੈਸੇ ਜ਼ਿੰਦਗੀ ਦੀਆਂ ਗੱਲਾਂ ਕਰਦੇ ਨੇ, ਇਕੱਠੇ ਬੈਠੇ ਨੇ। ਤੁਸੀਂ ਸਾਰੇ ਦੇਖ ਹੀ ਰਹੇ ਹੋ, ਪੂਰਾ ਸ਼ਾਂਤੀਪੂਰਵਕ। ਤੇ ਹੁਣ ਮੈਂ ਤੁਹਾਨੂੰ ਲੈ ਕੇ ਜਾਊਂਗਾ ਉੱਥੇ ਸਰੋਵਰ ਤੇ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਹ ਸਾਰੇ ਜਿਹੜੇ ਹੈ ਸਕੂਲ ਦੇ ਬੱਚੇ ਨੇ ਸੇਖਾ ਕਲਾਂ ਤੋਂ, ਕਿਉਂਕਿ ਜਿਹੜੀ ਇਹ ਬਾਬਾ ਰੁੱਖੜਦਾਸ ਦੀ ਜਗ੍ਹਾ ਹੈ, ਇਹ ਠੱਠੀ ਭਾਈ ਤੇ ਸੇਖਾ ਕਲਾਂ ਦੀ ਹੱਦ ਦੇ ਵਿੱਚ ਹੈ। ਇੱਥੋਂ ਜਿੰਨਾ ਕੁ ਸੇਖਾ ਕਲਾਂ ਤਕਰੀਬਨ 2.5 ਕੁ ਕਿਲੋਮੀਟਰ ਹੋਊਗਾ, ਠੱਠੀ ਵੀ ਇੰਨੀ ਕੁ ਵਾਟ ਹੋਊਗੀ। ਤੇ ਇਹ ਜਿਹੜੇ ਸਕੂਲ ਦੇ ਬੱਚੇ ਆ, ਇਹ ਲੈ ਕੇ ਆਏ ਨੇ ਸੋਨਾ ਸੇਖਾ ਜੀ, ਤੇ ਮੈਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਂਦਾ ਹਾਂ। ਇਹ ਸਰੋਵਰ ਦੀ ਸਫਾਈ ਇਸ ਕਰਕੇ ਕਿ ਉਹ ਹੁਣ ਸਮਰ ਸ਼ੁਰੂ ਹੋ ਗਈ ਹੈ ਤੇ ਸਰੋਵਰ ਫਿਰ ਇਹ ਪਾਣੀ ਨਾਲ ਭਰ ਦੇਣਗੇ। ਜਿਹੜੇ ਸ਼ਰਧਾਲੂ ਹੈ, ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰਿਆ ਕਰਨਗੇ, ਜਿਵੇਂ ਜਿਵੇਂ ਕਿਸੇ ਦਾ ਆਪਣਾ। ਆਹ ਸੋਨਾ ਸੇਖਾ ਜੀ ਨੇ ਤੇ ਮੈਂ ਇਹਨਾਂ ਨੂੰ ਥੋੜ੍ਹੇ ਜਿਹੇ ਕਹੂੰਗਾ ਕਿ ਇਹ ਸ਼ਬਦ ਬੋਲਣ। ਸੋਨਾ ਸੇਖਾ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਵੀ?
ਵਧੀਆ, ਵਧੀਆ ਜੀ।
ਹਾਂ, ਅੱਜ ਜਿਹੜੇ ਤੁਸੀਂ ਬੱਚੇ, ਵੈਸੇ ਮੈਨੂੰ ਪਤਾ ਵੀ ਤੁਸੀਂ ਸੁਬਾਹ ਸ਼ਾਮ ਇਹਨਾਂ ਨੂੰ ਟ੍ਰੇਨਿੰਗ ਕਰਾਉਂਦੇ ਹੋ ਅੱਡੋ ਅੱਡੀ ਖੇਡਾਂ ਦੀ ਸਾਰਿਆਂ ਦੀ, ਤੇ ਤੁਹਾਡਾ ਜਿਹੜੀ ਪਹਿਚਾਣ ਮੈਂ ਨਹੀਂ ਕਰਾ ਸਕਦਾ, ਆਲਰੇਡੀ ਤੁਹਾਡਾ ਜਾਣੀ ਕਿ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਮੇਰਾ ਖਿਆਲ ਲੱਖਾਂ ਹੀ ਤੁਹਾਡੇ ਫਾਲੋਅਰ ਨੇ। ਸਾਰੇ ਇੰਡੀਆ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਤੁਸੀਂ ਨਾਮ ਕਮਾਇਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਵਧਾਈ ਦਿੰਦਾ। ਬਾਕੀ ਅੱਜ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਬੱਚਿਆਂ ਨੂੰ ਲੈ ਕੇ ਇੱਥੇ ਸਰੋਵਰ ਦੀ ਸਫਾਈ ਕੀਤੀ ਜਾਵੇ?
ਅੰਕਲ ਜੀ, ਸਾਡਾ ਐਂ ਹੁੰਦਾ ਜਿਵੇਂ ਬੱਚਿਆਂ ਨੂੰ ਕੋਈ ਕੰਮ ਧੰਦੇ ਲਾਇਆ ਜਾਵੇ, ਕਿਸੇ ਪਾਸੇ ਹੋਵੇ, ਵੀ ਇਹਨਾਂ ਦਾ ਵਿਹਲਾ ਨਾ ਰਵੇ, ਇਹ ਆਪ ਵਿਹਲੇ ਨਾ ਰਹਿਣ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ।
ਹਾਂ, ਹਾਂ।
ਹੁਣ ਪਿੰਡ 'ਚ ਜਿੱਥੇ ਵੀ ਸਾਂਝਾ ਥਾਂ ਮਿਲਦਾ, ਜਿੱਥੇ ਮਰਜ਼ੀ ਅਸੀਂ ਸਫਾਈ ਕਰ ਲਿਆ ਕਰੀਏ।
ਹਾਂ, ਹਾਂ।
ਕੋਈ ਚੱਕਰ ਨਹੀਂ, ਇੱਕ ਦਿਨ ਕੱਢਦੇ ਆ, ਬਾਕੀ ਦਿਨ ਅਸੀਂ ਗਰਾਊਂਡ 'ਚ ਹੁੰਦੇ ਆ ਜੀ।
ਠੀਕ ਹੈ।
ਮਹੀਨੇ 'ਚ ਇੱਕ ਦੋ ਦਿਨ ਅਸੀਂ ਸਫਾਈ ਤੇ ਹੁੰਦੇ।
ਹਾਂ, ਜੇ ਵੇਖਿਆ ਜਾਵੇ, ਇਹ ਵੀ ਇੱਕ ਐਕਸਰਸਾਈਜ਼ ਹੀ ਹੈ ਬੱਚਿਆਂ ਦੀ।
ਬਿਲਕੁਲ ਜੀ।
ਅੱਛਾ, ਦੂਜੀ ਇਹ ਇਕੱਠ ਦੇ ਵਿੱਚ ਇੱਕ ਟੀਮ ਦੀ ਤਰ੍ਹਾਂ ਕੰਮ ਕਰ ਰਹੇ ਹੈ, ਜਿਵੇਂ ਕਿ ਉੱਥੇ ਤੁਸੀਂ ਟੀਮ ਵਰਕ ਹੈ ਨਾ ਬੱਚਿਆਂ ਦਾ, ਜਦੋਂ ਤੁਸੀਂ ਖੇਡਾਂ ਕਰਾਉਂਦੇ ਹੋ। ਤੇ ਤਕਰੀਬਨ ਕਿੰਨੇ ਕੁ ਬੱਚੇ ਨੇ ਜਿਹੜੇ ਤੁਹਾਡੇ ਕੋਲੇ ਸੁਬਾਹ ਸ਼ਾਮ ਆਉਂਦੇ ਨੇ?
ਆਪਣੇ ਕੋਲ ਜੀ ਹੁਣ ਸ਼ਾਮ ਨੂੰ ਇੱਕ ਟਾਈਮ ਹੀ ਆਉਂਦੇ ਆ।
ਹਾਂਜੀ।
4 ਵਜੇ ਤੋਂ ਲੈ ਕੇ 6-7 ਵਜੇ ਤੱਕ।
ਹਾਂਜੀ।
ਤੇ ਬੱਚੇ 70-80 ਹੈਗੇ ਆ, ਹੁਣ ਹੌਲੀ ਹੌਲੀ ਵਧਾ ਲਾਂਗੇ, 100 ਕੁ ਪਲੱਸ ਬੱਚਾ ਜਾ ਵੜਦਾ।
ਹਾਂ, ਵੈਰੀ ਗੁੱਡ। ਤੇ ਇਹ ਇਕੱਲੇ ਆਪਣੇ ਪਿੰਡ ਦੇ ਹੀ ਹੁੰਦੇ ਆ, ਸੇਖਾ ਕਲਾਂ ਦੇ ਜਾਂ ਠੱਠੀ? ਹਾਂਜੀ।
ਤੇ ਤਿੰਨ ਚਾਰ ਪਿੰਡਾਂ ਦੇ, ਸੇਖਾ ਕਲਾਂ, ਠੱਠੀ, ਭਾਈ ਮੱਲ ਕੇ।
ਹਾਂਜੀ, ਸਾਰੇ।
ਹਾਂਜੀ।
ਤੇ ਤੁਹਾਡੇ ਇਸ ਵੇਲੇ ਵੈਸੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਕਿੰਨੇ ਕੁ ਫਾਲੋਅਰ ਤੁਹਾਡੇ?
ਮੇਰੇ ਹੁਣ ਧਿਆਨ ਚ ਨਹੀਂ ਗਏ, ਹੈਗੇ ਆ
ਲਗਭਗ। ਹਾਂਜੀ।
80-90 ਹਜ਼ਾਰ ਤੱਕ ਪਹੁੰਚ ਗਏ।
ਹਾਂ, ਲੱਖ ਲੱਖ ਹੀ ਕਹਿ ਲਓ।
ਹਾਂਜੀ।
ਤੇ ਵੈਸੇ ਤਾਂ ਤੁਹਾਡਾ ਨਾਮ ਹਰ ਥਾਂ ਤੇ ਜਾਣਦੇ ਆ ਵੀ ਸੋਨਾ ਸੇਖਾ ਬਹੁਤ ਹੈ ਤੇ ਬਹੁਤ ਹੀ ਵਧੀਆ ਇਹ ਕੰਮ ਹੈ ਜਿਹੜਾ ਟੀਮ ਵਰਕ ਹੈ ਤੇ ਬੱਚਿਆਂ ਦੀ ਹੁੰਦੀ ਹੈ। ਬਾਕੀ ਅੱਡੋ ਅੱਡੀ ਹਰ ਬੰਦੇ ਦਾ ਜਿਹੜਾ ਵੀ ਕਿਹਨੂੰ ਉਹ ਮੰਨਦਾ ਹੈ, ਉਹਦਾ ਆਪਦਾ ਅਧਿਕਾਰ ਹੈ, ਇੱਕ ਮਨੁੱਖੀ ਅਧਿਕਾਰ ਹੈ ਤੇ ਸਾਰਿਆਂ ਦਾ ਹੀ ਸਤਿਕਾਰ ਅਸੀਂ ਕਰਦੇ ਹਾਂ। ਆਓ ਤੇ ਬਾਹਰ ਵੀ ਮੈਂ ਤੁਹਾਨੂੰ ਦਿਖਾਉਣਾ ਬਾਹਰ, ਜਾਣੀ ਕਿ ਜਿੰਨੇ ਵੀ ਅੱਜ ਇੱਥੇ ਆਏ ਹੋਏ ਆ ਸ਼ਰਧਾਲੂ ਬਾਬਾ ਰੁਖੜ ਦਾਸ ਜੀ ਦੇ, ਉਹਨਾਂ ਦੇ ਵੀ ਮੈਂ ਤੁਹਾਨੂੰ ਦਿਖਾਉਣਾ ਇਸ ਤੋਂ ਬਾਅਦ। ਜਿਵੇਂ ਕਿ ਇਸ ਜਗ੍ਹਾ ਦੀ, ਬਾਬਾ ਰੁਖੜ ਦਾਸ ਜੀ ਦੀ ਜਗ੍ਹਾ ਦਾ ਮੇਨ ਐਂਟਰੈਂਸ ਹੈ ਇਹ। ਜਿਵੇਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਸੇਖਾ ਕਲਾਂ ਤੇ ਠੱਠੀ ਭਾਈ ਦੇ ਅੱਧ ਵਿਚਕਾਰ ਹੈ, ਬਾਹਰ ਖੇਤਾਂ ਦੇ ਵਿੱਚ ਹੈ। ਪਹਿਲਾਂ ਜਦੋਂ ਮੇਰੇ ਬਚਪਨ ਵੇਲੇ ਇੱਥੇ ਕੁਛ ਵੀ ਨਹੀਂ ਸੀ, ਇੱਕ ਛੋਟਾ ਛੱਪੜ, ਜਿਹਨੂੰ ਆਪਾਂ ਢਾਬ ਵੀ ਕਹਿ ਦਿੰਦੇ ਹਾਂ ਜਾਂ ਇੰਗਲਿਸ਼ ਦੇ ਵਿੱਚ ਕਲੇ ਪਾਉਂਡ ਕਹਿ ਦਿੰਦੇ ਹਾਂ, ਉਹ ਸੀ। ਪਰ ਅੱਜ ਮੈਂ ਹੈਰਾਨ ਹਾਂ ਕਿ ਇਹ ਕਿੰਨੀ ਜਗ੍ਹਾ ਜਿਹੜੀ ਹੈ ਇਹ ਵਿਕਸਿਤ ਹੋਈ ਵੀ ਹੈ। ਤੇ ਆਓ ਤੁਹਾਨੂੰ ਲੈ ਕੇ ਜਾਂਦਾ ਹਾਂ ਮੈਂ ਜਗ੍ਹਾ ਦੇ ਅੰਦਰ। ਸਾਹਮਣੇ ਨੇ ਮੇਰੇ ਵੀਰ ਜੀ, ਜਿਨ੍ਹਾਂ ਦੀ ਕੋਈ ਸੁੱਖ ਪੂਰੀ ਹੋਈ ਹੈ, ਤੇ ਇਹ ਜਿਹੜੇ ਹਨ ਦੋ ਬੀਅਰ ਦੇ ਬਾਕਸਸ ਲੈ ਕੇ ਆਏ ਤੇ ਇੱਕ ਵਿਸਕੀ ਦਾ। ਤੇ ਮੈਂ ਇੰਟਰੋਡਿਊਸ ਕਰਾਉਣਾ ਤੁਹਾਨੂੰ ਵੀਰ ਜੀ ਨਾਲ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੈਂ ਜੀ ਜਗਰੂਪ ਸਿੰਘ ਵਧਾਈ ਚੋਂ, ਜ਼ਿਲ੍ਹਾ ਮੋਗਾ, ਡਿਸਟ੍ਰਿਕਟ ਬਾਘਾ ਪੁਰਾਣਾ।
ਬਾਘਾ।
ਡਿਸਟ੍ਰਿਕਟ ਮੋਗਾ।
ਹਾਂਜੀ।
ਬਾਘਾ ਪੁਰਾਣਾ।
ਬਾਘਾ।
ਮੈਂ ਅਰਦਾਸ ਬੇਨਤੀ ਕੀਤੀ ਸੀ, ਮੇਰੇ ਪੋਤਰਾ ਨਹੀਂ ਹੋਇਆ ਸੀਗਾ, 8 ਸਾਲ ਤੋਂ ਬੱਚਾ ਹੋਇਆ। ਮੈਂ ਬਾਬੇ ਦੀ ਦਰਗਾਹ ਤੇ ਆ ਕੇ ਸੁੱਖਣਾ ਸੁੱਖੀ ਸੀਗੀ ਵੀ ਮੇਰੇ ਪੋਤਰਾ ਹੋਵੇ। ਐਵੇਂ ਕਰੀਏ ਪ੍ਰਮਾਤਮਾ ਨੇ ਵਧੀਆ ਮੇਰੀ ਸੁੱਖ ਸ਼ਾਂਤੀ ਨਾਲ ਸੁਣੀ ਆ। ਅੱਜ ਮੈਂ ਦੇਗ ਲੈ ਕੇ ਆਇਆ।
ਹਾਂਜੀ।
ਤੇ ਹਾਂਜੀ, ਸਮੇਤ ਪਰਿਵਾਰ, ਬੱਚਾ ਵੀ ਆਇਆ ਸੀਗਾ ਸਾਰੇ।
ਹਾਂਜੀ।
ਸਾਰੇ ਫੈਮਿਲੀ ਪਰਿਵਾਰ ਆਏ ਸੀਗੇ, ਬਾਕੀ ਸਾਰੇ ਸਾਡੇ ਸੱਜਣ ਮਿੱਤਰ ਸਾਰੇ ਆਏ ਵੇ ਆ।
ਹਾਂਜੀ, ਕਿਉਂਕਿ ਤੁਸੀਂ ਸਾਰੇ ਫਿਰ ਸੈਲੀਬ੍ਰੇਸ਼ਨ ਕਰਨਾ ਹੈ ਨਾ।
ਹਾਂਜੀ, ਹਾਂਜੀ।
ਤੇ ਤੁਹਾਡੇ ਕਿੰਨੇ ਚਿਰ ਬਾਅਦ ਤੁਹਾਡੇ ਘਰੇ ਪੋਤੇ ਦੀ ਬਖਸ਼ਿਸ਼ ਹੋਈ ਹੈ?
ਮੇਰੇ ਜੀ 8 ਸਾਲ ਬਾਅਦ ਪੋਤਰਾ ਹੋਇਆ।
ਹਾਂਜੀ, ਤੇ ਪਹਿਲਾਂ ਵੀ ਕੋਈ ਪੋਤਰਾ ਸੀ?
ਪਹਿਲਾਂ ਤੋਂ ਵੀ ਆਉਂਦਾ ਹੁੰਦਾ ਸੀ ਬਾਬੇ ਦੀ ਦਰਗਾਹ ਤੇ, ਮੇਰੇ ਇੱਥੇ ਨਾਨਕੇ ਸੀ ਠੱਠੀ ਭਾਈ।
ਹਾਂਜੀ।
ਹਾਂਜੀ, ਮੈਂ ਪਹਿਲਾਂ ਵੀ ਸ਼ਰਧਾ ਰੱਖਦਾ ਹੁੰਦਾ ਸੀ।
ਹਾਂਜੀ, ਫਿਰ ਇੱਥੇ ਤੁਸੀਂ ਸੁੱਖ ਸੁੱਖੀ?
ਹਾਂਜੀ, ਮੈਂ ਸੁੱਖ ਸੁੱਖੀ ਬਾਬੇ ਕੋਲ।
ਤੇ ਤੁਹਾਡਾ ਮੰਨਣਾ ਇਹ ਹੈ ਕਿ ਬਾਬਾ ਜੀ ਦੀ ਬਖਸ਼ਿਸ਼ ਤੁਹਾਡੇ ਤੇ ਹੋਈ ਹੈ?
ਬਿਲਕੁਲ, ਬਿਲਕੁਲ, ਮੈਂ ਇਹੀ ਗੱਲ ਮੰਨਦਾ ਵੀ ਬਾਬਾ ਜੀ ਦੀ ਮੇਰੇ, ਕਿਉਂ ਸਾਡੇ ਬਜ਼ੁਰਗ ਇੱਥੇ ਵਿਆਹੇ ਸੀਗੇ, ਉਹਨਾਂ ਦੀ ਵੀ ਸ਼ਰਧਾ ਸੀਗੀ ਇੱਥੇ, ਮੇਰੀ ਵੀ ਸ਼ਰਧਾ ਭਾਵਨਾ ਮੁਤਾਬਕ ਇੱਥੇ ਆਉਂਦੇ, ਪਹਿਲਾਂ ਤੋਂ ਆਉਂਦੇ ਆ, ਹੁਣ ਤੋਂ ਨਹੀਂ।
ਨਹੀਂ, ਪਹਿਲਾਂ ਤੋਂ ਤੁਹਾਡਾ ਭਾਵ ਕਿੰਨੇ ਸਾਲਾਂ ਤੋਂ ਤੁਸੀਂ ਆ ਰਹੇ ਹੋ?
ਮੇਰਾ ਤਕਰੀਬਨ ਮੇਰੀ 50 ਸਾਲ ਦੀ, 55 ਸਾਲ ਦੀ ਉਮਰ ਹੋ ਗਈ ਆ। ਸਾਡੇ ਬਜ਼ੁਰਗ ਵੀ ਇੱਥੇ ਆਉਂਦੇ ਹੁੰਦੇ ਸੀ।
ਠੀਕ ਹੈ ਜੀ।
ਹਾਂਜੀ।
ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਮੇਰੇ ਸਾਹਮਣੇ ਹਨ ਵੀਰ ਗੁਰਚਰਨ ਸਿੰਘ ਜੀ, ਇਹ ਮੈਨੂੰ ਸਾਰਾ ਘੁੰਮ ਕੇ ਦਿਖਾਉਣਗੇ, ਕਿਉਂਕਿ ਇੱਥੇ ਪਕੌੜਿਆਂ ਦੀ, ਦਹੀਂ ਰਾਇਤਾ ਸਭ ਕੁਝ ਮਿਲਦਾ ਹੈ। ਉਹਨਾਂ ਦੀ ਵੀ ਇੱਕ ਰੋਜ਼ੀ ਚੱਲਦੀ ਹੈ। ਗੁਰਚਰਨ ਸਿੰਘ ਜੀ, ਚਲੋ ਮੇਰੇ ਨਾਲ ਨਾਲ ਤੇ ਸਾਰਾ ਦੱਸੋ ਵੀ ਇਹ, ਅੱਛਾ, ਇੱਥੇ ਪਕੌੜੇ ਬਣਦੇ ਆ।
ਬਣਦੇ ਆ ਜੀ, ਇਹ ਪਕੌੜਿਆਂ ਵਾਲਾ
ਹਾਂਜੀ।
ਨਹੀਂ, ਇੱਕ ਮਿੰਟ।
ਹਾਂਜੀ, ਆਹ ਪਕੌੜੇ ਬਣਾ ਰਹੇ ਹਾਂ ਜੀ।
ਯਾਰ, ਗੱਲ ਕਿਉਂ ਨਹੀਂ ਕਰਦਾ?
ਹਾਂ, ਹਾਂ। ਤੇ ਤੁਸੀਂ ਵੀਰ ਜੀ, ਤੁਹਾਡਾ ਕੀ ਨਾਮ ਹੈ?
ਅਮਰ ਸਿੰਘ ਹੈ ਜੀ।
ਹਾਂ, ਤੇ ਕਦੋਂ ਤੋਂ ਤੁਸੀਂ ਇੱਥੇ ਪਕੌੜਿਆਂ ਦੀ ਸੇਵਾ ਕਰ ਰਹੇ ਹੋ?
ਬਹੁਤ ਚਿਰ ਦੀ ਸੇਵਾ ਕਰ ਰਹੇ ਹਾਂ, ਕਈ ਸਾਲ ਹੋ ਗਏ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਹੈ। ਤੁਹਾਡਾ ਵੀ ਰੋਜ਼ੀ ਹੈ ਤੇ ਲੋਕਾਂ ਦਾ ਵੀ, ਉਹਨਾਂ ਨੂੰ ਪਕੌੜੇ ਇਹਦੇ ਨਾਲ ਚਾਹੀਦੇ ਹੀ ਚਾਹੀਦੇ ਆ। ਹਾਂ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਇੱਧਰ ਸੰਗਤ ਬੈਠੀ ਆ ਜੀ, ਆ ਜਾਓ। ਆਹ ਸਾਰੀ ਸੰਗਤ ਬੈਠੀ ਆ ਜੀ, ਇੱਧਰ ਗੋਲ ਮੇਜ਼ ਲੱਗੇ ਆ।
ਹਾਂ।
ਇੱਧਰ ਆ ਜਾਓ।
ਹਾਂਜੀ।
ਇੱਧਰ ਵੀ ਗੋਲ ਮੇਜ਼ ਲੱਗੇ ਆ ਜੀ।
ਹਾਂ ਹਾਂ, ਸਾਰੇ ਪੂਰੀ।
ਹਾਂਜੀ।
ਹਾਂ।
ਹਾਂ, ਸਿੱਧਾ ਇੱਧਰ ਚੱਲਦਾ।
ਹਾਂਜੀ, ਇਹ ਸਾਰੇ ਜਾਣੀ ਕਿ ਇੱਥੇ ਬਹਿ ਕੇ ਆਪਦਾ ਪ੍ਰਸ਼ਾਦ ਚੜ੍ਹਾ ਕੇ, ਹਾਂਜੀ, ਇਹਨਾਂ ਸਾਰਿਆਂ ਦੀਆਂ ਸੁੱਖਾਂ ਪੂਰੀਆਂ ਹੋਈਆਂ।
ਹਾਂਜੀ। ਇੱਧਰਲੇ ਪਾਸੇ ਹੈਗੇ ਆਪਣੇ ਦਹੀਂ ਵਾਲੇ ਜੀ। ਆਹ ਸੰਗਤ ਦੇਗ ਵਰਤਾਉਂਦੀ ਆ ਜੀ ਆਹ।
ਠੀਕ ਆ। ਅੱਛਾ, ਦੇਗ ਵਰਤਾ ਰਹੇ ਆ। ਹਾਂਜੀ।
ਉਹ ਮਨ੍ਹਾ ਵੀ ਕਰੀ ਜਾਂਦੇ ਆ, ਮੁੜ ਕੇ ਸਾਡੇ ਕੋਲ ਜਮ੍ਹਾਂ ਵੀ ਹੋ ਜਾਂਦੀ ਹੈ ਜੀ।
ਅੱਛਾ।
ਆ ਜਾਓ ਜੀ ਇੱਧਰ।
ਹਾਂ ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਜਾਓ ਸਾਰੇ।
ਸਾਰੇ, ਹਾਂਜੀ। ਅੱਜ ਤਾਂ ਵੀ ਐਤਵਾਰ ਕਰਕੇ ਵੀ ਕਾਫੀ ਰੌਣਕ ਹੈ, ਹੈਂ?
ਜੀ ਜੀ। ਹਾਂਜੀ, ਹਾਂਜੀ, ਹਾਂਜੀ।
ਤੇ ਤੁਹਾਡੇ ਮੁਤਾਬਕ ਵੀ ਐਵਰੀ ਐਤਵਾਰ ਨੂੰ ਕਿੰਨੇ ਕੁ ਲੋਕ ਇੱਥੇ ਆ ਜਾਂਦੇ ਆ?
ਐਤਵਾਰ ਨੂੰ ਰੌਣਕ ਬਹੁਤ ਲੱਗਦੀ ਹੈ ਜੀ।
ਕਿੰਨੇ ਕੁ ਲੋਕ ਸ਼ਰਧਾਲੂ ਆਉਂਦੇ?
ਵਾਧੂ, ਵਾਧੂ।
ਅੱਛਾ, ਵਾਧੂ, ਜਾਣੀ ਕਿ ਵੀ ਹਜ਼ਾਰਾਂ 'ਚ ਹੀ ਕਹਿ ਲਓ।
ਹਜ਼ਾਰਾਂ ਦੀ ਗਿਣਤੀ ਹੈ ਜੀ।
ਹਾਂ, ਸੁਬਹ ਤੋਂ ਲੈ ਕੇ ਸ਼ਾਮ ਤਾਈਂ।
ਲੈ ਕੇ ਸ਼ਾਮ ਤੱਕ।
ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦਾ?
10 ਕੁ ਵਜੇ ਸ਼ੁਰੂ ਹੋ ਜਾਂਦਾ ਜੀ।
ਸੁਬਹ 10 ਵਜੇ?
ਹਾਂਜੀ।
ਤੇ ਸ਼ਾਮ ਨੂੰ ਕਿੰਨੇ ਵਜੇ ਖਤਮ ਹੁੰਦਾ?
ਸ਼ਾਮ ਨੂੰ 8:30, 9।
ਅੱਛਾ।
ਬਾਕੀ ਦੂਰੋਂ ਵੀ ਜਿਹੜਾ ਬੰਦਾ ਆਉਂਦਾ, ਉਹ ਵੀ ਜਾਣੀ ਕਿ 11 ਵੀ ਵੱਜ ਜਾਂਦੇ ਆ।
ਹਾਂ ਹਾਂ। ਠੀਕ ਹੈ।
10:30 ਵੀ ਵੱਜ ਜਾਂਦੇ ਆ।
ਠੀਕ ਹੈ।
ਹਾਂਜੀ, ਇੱਧਰ ਆ ਗਏ ਦਹੀਂ ਵਾਲੇ ਟਕਸਾਲ।
ਹਾਂਜੀ, ਆਪਾਂ ਸਾਰੇ ਗੇੜਾ ਕੱਢਦੇ ਆਂ। ਜਿਵੇਂ ਆ, ਹਾਂਜੀ। ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
2 ਮਿੰਟ।
ਹਾਂ, ਸਾਡਾ ਵੀ ਕੋਈ ਨਾ।
ਹਾਂ ਹਾਂ, ਕੋਈ ਨਾ।
ਲਓ ਜੀ, ਤੁਸੀਂ ਕਦੋਂ ਦੇ ਆਉਣੇ ਆ ਇੱਥੇ, ਇਸ ਜਗ੍ਹਾ ਤੇ?
ਤੁਸੀਂ ਆਓ ਤੇ ਅੱਜ ਕਰ ਲਓ।
ਅੱਛਾ, ਚਲੋ ਠੀਕ ਆ। ਆ ਵੀਰ ਜੀ, ਤੇ ਵੀਰ ਜੀ, ਤੁਸੀਂ ਕਦੋਂ ਦਾ ਸਟਾਲ ਲਾਉਣੇ ਇੱਥੇ ਦਹੀਂ ਰਾਇਤੇ ਦਾ?
ਇੱਥੇ ਹੋ ਗਿਆ ਜੀ ਮੈਨੂੰ ਸਾਲ ਡੇਢ ਸਾਲ।
ਹਾਂ, ਚਲੋ, ਬਹੁਤ ਹੀ ਵਧੀਆ, ਤੁਹਾਡੀ ਰੋਜ਼ੀ ਬਣੀ ਹੋਈ ਹੈ।
ਉਧਰ ਵੀ ਆਓ ਜੀ।
ਹਾਂਜੀ। ਇਹ ਕੀ ਵੇਚਦੇ ਆ?
ਡੈਡੀ ਤੇਰਾ।
ਨਾ, ਕੋਈ ਨਹੀਂ, ਹਾਂਜੀ।
ਹਾਂ, ਕਿੰਨੇ ਟਾਈਮ ਦਾ ਹੋ ਗਿਆ ਦਹੀਂ ਲਾਉਂਦੇ ਨੂੰ?
ਹਾਂ, ਚਲੋ ਖੈਰ, ਉਹ ਬੱਚਾ ਹੈ ਨਾ, ਉਹਨੂੰ ਨਹੀਂ ਪਤਾ। ਆ ਵੀ ਵੀਰ ਜੀ।
ਭਰ ਲਾ, ਭਰ ਲਾ, ਕੋਈ ਨੀ।
ਹਾਂ ਹਾਂ।
ਮੈਂ ਤਾਂ ਕਹਿੰਦਾ ਨਹੀਂ।
ਤੁਸੀਂ ਕੀ ਵੇਚ ਰਹੇ ਹੋ ਵੀਰ ਜੀ? ਤੁਸੀਂ ਕਾਹਦੀ ਸੇਵਾ ਕਰ ਰਹੇ ਹੋ?
ਦਹੀਂ ਦੀ ਜੀ।
ਦਹੀਂ ਦੀ, ਹਾਂ, ਚਲੋ ਬਹੁਤ ਵਧੀਆ। ਕਦੋਂ ਤੋਂ ਕਰ ਰਹੇ ਆ ਇੱਥੇ? ਕਾਫੀ ਚਿਰ ਹੋ ਗਿਆ। ਹਾਂਜੀ, ਚਲੋ ਕੋਈ ਨਹੀਂ। ਚਲੋ ਇਹਨਾਂ ਦੇ ਵੀਰਾਂ ਦੀ ਵੀ ਰੋਜ਼ੀ ਬਣੀ ਹੋਈ ਹੈ ਸਾਰਿਆਂ ਦੀ। ਤੇ ਹਾਂ, ਬਹੁਤ ਬਹੁਤ ਧੰਨਵਾਦ ਗੁਰਚਰਨ ਸਿੰਘ ਜੀ। ਮੈਂ ਆ ਜਿਵੇਂ ਕਿ ਸਾਰੇ ਦੇਖੋ, ਤੇ ਮੈਂ ਜਿੱਥੇ ਉਹ ਵੈਸੇ ਵੀ ਜਿਹੜੀ ਹੈ ਉਹ ਦੇਗ ਵੰਡੀ ਜਾਂਦੀ ਹੈ। ਹਾਂਜੀ। ਆਹ ਸਾਰਾ ਅੰਦਰਲਾ ਦ੍ਰਿਸ਼ ਹੈ। ਆਹ ਸਾਹਮਣੇ ਜਿਹੜੀ ਹੈ ਉਹ ਦੇਗ ਵੈਸੇ ਦੇ ਰਹੇ ਹੈ ਤੇ ਬਾਕੀ ਆ ਤੇ ਆਪਣਾ ਵੀਰ ਆਏ ਵੇ ਜਿਹੜੇ ਕਿ ਪ੍ਰਬੰਧਕ ਵੀ, ਇੱਥੋਂ ਦਾ ਪ੍ਰਬੰਧ ਵੀ ਕਰਦੇ ਨੇ। ਤੇ ਤੁਸੀਂ ਕਦੋਂ ਦੇ ਬਾਬਾ ਰੁਖੜ ਦਾਸ ਦੀ ਜਗ੍ਹਾ ਤੇ ਆਉਣੇ ਆ?
ਬਾਈ, ਕਾਫੀ ਟਾਈਮ ਹੋ ਗਿਆ ਜੀ, ਕਦੋਂ ਜਗ੍ਹਾ ਬਣੀ ਹੈ ਜੀ।
ਹਾਂ, ਕਿੰਨਾ ਤਕਰੀਬਨ 30 ਸਾਲ, 35 ਸਾਲ?
ਹੋ ਗਏ ਹੋਣਗੇ ਜੀ।
ਹਾਂ, ਤੇ ਬਹੁਤ ਹੀ ਵਧੀਆ, ਤੇ ਕਾਫੀ ਅੱਜ ਤਾਂ ਰੌਣਕ ਲੱਗੀ ਹੈ ਵੀ ਐਤਵਾਰ ਕਰਕੇ।
ਜ਼ਿਆਦੇ ਆਉਂਦੀ ਸੰਗਤ ਬਹੁਤ ਜ਼ਿਆਦਾ।
ਹਾਂ, ਤੇ ਜ਼ਿਆਦਾ ਜਾਣੀ ਕਿ ਵੀ ਪੂਰਨਮਾਸ਼ੀ ਨੂੰ ਵੀ ਕਹਿੰਦੇ ਵੀ ਇੱਥੇ ਲੱਗਦੀ ਹੈ, ਹੈ ਨਾ?
ਹਾਂ ਜੀ, ਹਾਂ, ਪੁੰਨਿਆ ਨੂੰ ਵੀ, ਹਾਂ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੈ। ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਨੂੰ ਅੰਦਰ ਲੈ ਕੇ ਜਾਂਦਾ ਜਿੱਥੇ ਕਿ ਬਾਬਾ ਰੁਖੜ ਦਾਸ ਜੀ ਦਾ ਸਟੈਚੂ ਲੱਗਾ ਹੋਇਆ ਹੈ ਤੇ ਉਹ ਜਿਨ੍ਹਾਂ ਲੋਕਾਂ ਦੀਆਂ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਨੇ ਜਾਂ ਜਿਵੇਂ ਵੀ ਉਹਨਾਂ ਦਾ ਹੈ ਸ਼ਰਧਾ ਹੈ, ਹਰ ਬੰਦੇ ਦੀ ਆਪਣੀ ਹੈ ਸ਼ਰਧਾ, ਜਿੱਥੇ ਮਰਜ਼ੀ ਉਹ ਕਰ ਸਕਦਾ। ਇਹ ਇੱਕ ਸਾਡਾ ਅਧਿਕਾਰ ਹੈ ਇੱਕ। ਆਹ ਦੇਖੋ ਨਾ ਸਾਹਮਣੇ ਬਾਬਾ ਰੁਖੜ ਦਾਸ ਜੀ ਦਾ ਸਟੈਚੂ ਹੈ। ਉਹਨਾਂ ਦੇ ਜਿਹੜੇ ਜਿਨ੍ਹਾਂ ਦੀ ਸੁੱਖਾਂ ਪੂਰੀਆਂ, ਸਾਹਮਣੇ ਉਹ ਸ਼ਰਾਬ ਪਈ ਆ ਪਿਆਲਿਆਂ 'ਚ, ਉਸ ਇੱਥੇ ਚੜ੍ਹਾ ਕੇ ਤੇ ਫਿਰ ਬਾਹਰ ਚਲੇ ਜਾਂਦੇ ਨੇ ਤੇ ਉਹ ਸਾਰਿਆਂ ਦੇ ਵਿੱਚ ਵੰਡਦੇ ਨੇ। ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਕਿ ਉਹ ਪਰਿਵਾਰ ਲੈ ਕੇ ਆਇਆ ਬੀਅਰ ਤੇ ਦੂਸਰੀ ਵਿਸਕੀ। ਇੱਕ ਆਹ ਦੇਖੋ, ਹੋਰ ਗੱਲ ਆ, ਆਹ ਜਿਹੜਾ ਮੈਂ ਪੌੜੀਆਂ ਚੜ੍ਹ ਰਿਹਾ, ਇੱਥੇ ਬਾਬਾ ਸ਼੍ਰੀ ਚੰਦ ਜੀ ਨੂੰ ਮੱਥਾ ਟੇਕਿਆ ਜਾਂਦਾ। ਪਰ ਇਹ ਬੜਾ ਮੈਨੂੰ ਹੈਰਾਨੀ ਹੋਈ ਕਿ ਇੱਥੇ ਕੋਈ ਵੀ ਸ਼ਰਾਬ ਲੈ ਕੇ ਇਸ ਜਗ੍ਹਾ ਤੇ ਨਹੀਂ ਆ ਸਕਦਾ। ਸਿਰਫ ਆਹ ਪੌੜੀਆਂ ਚੜ੍ਹ ਕੇ ਹੈ, ਜੇ ਕਿਸੇ ਨੇ ਮੱਥਾ ਟੇਕਣਾ ਹੈ, ਉਹ ਪਹਿਲਾਂ ਇੱਥੇ ਟੇਕ ਕੇ ਜਾਵੇ ਤੇ ਫਿਰ ਜਿਹੜਾ ਉਹ ਜਾਵੇ। ਯਾਨੀ ਕਿ ਬਾਬਾ ਸ਼੍ਰੀ ਚੰਦ ਜੀ ਦੀ ਆਹ ਜਿਹੜੀ ਹੈ ਬਾਬਾ ਸ਼੍ਰੀ ਚੰਦ ਜੀ ਦੀ ਹੈ, ਇੱਥੇ ਸ਼ਰਾਬ ਨਹੀਂ ਕੋਈ ਲੈ ਕੇ ਆ ਸਕਦਾ। ਜਿਵੇਂ ਕਿ ਪਹਿਲਾਂ ਥੱਲੇ ਸਟੈਚੂ ਸੀ, ਉੱਪਰ ਵੀ ਇੱਕ ਬਾਬਾ ਰੁਖੜ ਦਾਸ ਜੀ ਦਾ ਤੇ ਇਹ ਸ਼੍ਰੀ ਚੰਦ ਜੀ ਦਾ, ਜਿਹਨੂੰ ਧੂੰਆਂ ਵੀ ਕਹਿੰਦੇ ਨੇ, ਤੇ ਇੱਥੇ ਕੋਈ ਵੀ ਸ਼ਰਾਬ ਨਹੀਂ ਲੈ ਕੇ ਆ ਸਕਦਾ। ਆਹ ਇੱਥੋਂ ਦਾ ਲੰਗਰ ਹਾਲ।
ਇੱਥੇ ਚਾਹ ਪਾਣੀ, ਪ੍ਰਸ਼ਾਦੇ, ਸਾਰਾ ਕੁਛ ਸੰਗਤ ਨੂੰ ਖਵਾਇਆ ਜਾਂਦਾ। ਆਹ ਦੇਖੋ ਕਿਵੇਂ ਸਾਰੇ ਸ਼ਰਧਾਲੂ ਬੈਠੇ ਨੇ। ਤੇ ਇੱਧਰ ਜਿਵੇਂ ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ, ਬੱਚੇ ਜਿਹੜੇ ਆ ਸਕੂਲ ਦੇ, ਉਹ ਸਰੋਵਰ ਦੀ ਸਫਾਈ ਕਰ ਰਹੇ ਨੇ। ਤੇ ਅੱਜ ਲਈ ਇੰਨਾ ਹੀ। ਮੈਂ ਉਮੀਦ ਕਰਦਾ ਕਿ ਆਪ ਸਾਰਿਆਂ ਨੇ ਇਹ ਵੀਡੀਓ ਪਸੰਦ ਕੀਤੀ ਹੋਈ ਹੋਵੇਗੀ। ਤੇ ਨਾਲ ਹੀ ਨਾਲ ਮੈਂ ਇਹ ਵੀ ਦੱਸਦਾ ਕਿ ਮੈਂ ਹਰ ਜਗ੍ਹਾ ਤੇ ਜਾਂਦਾ, ਸਿਰਫ ਉੱਥੇ ਕੀ ਹੋ ਰਿਹਾ ਉਹ ਤੁਹਾਨੂੰ ਸਾਰਿਆਂ ਨੂੰ ਦਿਖਾਉਂਦਾ। ਜੋ ਮੈਂ ਜਿਹਨੂੰ ਮੰਨਦਾ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਬਾਕੀ ਸਾਰਿਆਂ ਨੂੰ ਮੈਂ ਸਤਿਕਾਰ ਕਰਦਾ ਹਾਂ। ਮੈਂ ਕਿਸੇ ਦਾ ਖੰਡਨ ਨਹੀਂ ਕਰਦਾ, ਕਿਉਂਕਿ ਹਰ ਬੰਦੇ ਦਾ ਹੱਕ ਹੈ, ਉਹ ਜਿਹਨੂੰ ਮਰਜ਼ੀ ਮੰਨ ਸਕਦਾ, ਕਿਸੇ ਵੀ ਧਰਮ ਨੂੰ, ਕਿਸੇ ਵੀ ਮਹਾਂਪੁਰਸ਼ ਨੂੰ, ਇਹ ਹਰ ਬੰਦੇ ਦੀ ਆਪੋ ਆਪਣੀ ਹੈ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।